bathinda ਦੇ ਪਿੰਡ ਦੌਲਤਪੁਰਾ 'ਚ ਹਰਜਿੰਦਰ ਸਿੰਘ ਨਾਮੀ ਕਿਸਾਨ ਨੇ ਜ਼ਹਿਰ ਪੀ ਕੇ ਖੁਦਕੁਸ਼ੀ ਕਰ ਲਈ। ਚਿੱਟੇ ਮੱਛਰ ਦੀ ਬਿਮਾਰੀ ਲੱਗਣ ਕਾਰਨ ਕਿਸਾਨ ਦੀ ਨਰਮੇ ਦੀ ਫਸਲ ਬਰਬਾਦ ਹੋ ਗਈ। ਇਹ ਕਿਸਾਨ ਬੇਹੱਦ ਗਰੀਬ ਸੀ ਤੇ ਆਰਥਿਕ ਹਾਲਾਤ ਬੇਹੱਦ ਖਰਾਬ ਸਨ। ਹਰਜਿੰਦਰ ਨਰਮੇ ਦੀ ਫਸਲ ਬਰਬਾਦ ਹੋਣ ਕਾਰਨ ਬਹੁਤ ਟੁੱਟ ਗਿਆ ਸੀ। ਨਿੱਤ ਦੀ ਪਰੇਸ਼ਾਨੀ ਕਾਰਨ ਹਰਜਿੰਦਰ ਨੇ ਖੁਦਕੁਸ਼ੀ ਕਰ ਲਈ।
ਹਰਜਿੰਦਰ ਸਿੰਘ ਉਰਫ ਹਰਜਿੰਦਰ ਸਿੰਘ ਵਾਸੀ ਦੌਲਤਪੁਰਾ, ਜੱਟ ਸਿੱਖ, ਜਿਹਦੀ ਉਮਰ ਪੰਤਾਲੀ ਸਾਲ ਦੀ, ਉਹਦਾ ਪੋਸਟਮਾਰਟਮ ਕੀਤਾ। ਇਸ ਵਿਅਕਤੀ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਖਾਧੀ ਸੀ, ਜਿਸ ਕਰਕੇ ਇਹਦੀ ਮੌਤ ਹੋ ਗਈ ਸੀ।
ਆਰਥਿਕ ਤੰਗੀ ਕਾਰਨ ਵੀ ਇਹਦੇ ਨਰਮਾ ਬੀਜਿਆ ਹੋਇਆ ਸੀ, ਚਿੱਟਾ ਮੱਛਰ ਪੈ ਰਿਹਾ ਸੀ, ਮਰਿਆ ਨਹੀਂ ਉਹ, ਉਹਦੇ ਕਾਰਨ ਟੈਨਸ਼ਨ 'ਚ ਰਹਿੰਦਾ ਸੀ। ਦੋ ਗੁੱਡੀਆਂ ਵਿਆਹੁਣ ਵਾਲੀਆਂ, ਹਰ ਵੇਲੇ ਟੈਨਸ਼ਨ 'ਚ ਹੀ ਰਹਿੰਦਾ ਸੀ। ਬਸ ਐਂ ਕਹਿੰਦਾ ਰਹਿੰਦਾ ਸੀ ਵੀ ਐਤਕੀ ਨਰਮਾ ਨਹੀਂ ਹੁੰਦਾ, ਐਤਕੀ ਫਸਲ ਨਹੀਂ ਹੋਣੀ, ਨਾ ਆੜ੍ਹਤੀਏ ਦੇ ਪੈਸੇ ਮੁੜਨ। ਉਸ ਟੈਂਸ ਟੈਨਸ਼ਨ ਦੇ ਕਾਰਨ ਖੁਦਕੁਸ਼ੀ ਕਰ ਗਏ ਜੀ।
ਉਹ ਉਹਦਾ ਨਰਮੇ ਦੀ ਦੋ ਕਿੱਲੇ ਫਸਲ ਖਰਾਬ ਹੋ ਗਈ, ਉਸ ਕਰਕੇ ਆਰਥਿਕ ਤੰਗੀ ਕਰਕੇ ਉਸ ਕਿਸਾਨ ਨੇ ਖੁਦਕੁਸ਼ੀ ਕੀਤੀ ਆ। ਤੇ ਅਸੀਂ ਕਿਸਾ- ਸਰਕਾਰ ਤੋਂ ਮੰਗ ਕਰਦੇ ਹਾਂ ਉਸ ਦੀ ਮਦਦ ਵਾਸਤੇ ਕਿਸਾਨ ਨੂੰ ਦਸ ਲੱਖ ਸਰਕਾਰ ਕੰਨੋਂ ਮੁਆਵਜ਼ਾ ਦਿੱਤਾ ਜਾਵੇ।